ਦੋਸਤੋ, ਮੈਂ Sushil Dosanjh ਇਨ seven minute programme ਦੇ ਵਿੱਚ ਅੱਜ ਅਸੀਂ ਅਹ, ਰਿਜ਼ਕ ਦੀ ਗੱਲ ਕਰਾਂਗੇ, ਭਾਸ਼ਾ ਤੇ ਰਿਜ਼ਕ। ਅਹ, ਮੈਨੂੰ ਯਾਦ ਆ ਰਿਹਾ ਕਿ ਸੁਰਜੀਤ ਪਾਤਰ ਹੋਰਾਂ ਨੇ ਤੀਹ ਪੈਂਤੀ ਵਰ੍ਹੇ ਪਹਿਲਾਂ ਇੱਕ ਨਜ਼ਮ ਲਿਖੀ ਸੀ, ਆਇਆ ਨੰਦ ਕਿਸ਼ੋਰ। ਆਇਆ ਨੰਦ ਕਿਸ਼ੋਰ ਦੇ ਵਿੱਚ ਦ੍ਰਿਸ਼ ਇਹ ਹੈ ਕਿ ਬਿਹਾਰ ਤੋਂ ਇੱਕ ਮਜ਼ਦੂਰ ਆਪਣੀ ਪਤਨੀ ਨਾਲ ਆਇਆ, ਲੁਧਿਆਣੇ ਨੇੜੇ ਇੱਕ ਪਿੰਡ ਦੇ ਵਿੱਚ ਉਹਨੇ ਠਹਿਰਾਅ ਕੀਤਾ ਤੇ ਫਿਰ ਇੱਥੇ ਹੀ ਅ, ਆਪਣਾ ਅ, ਦਿਹਾੜੀ ਦੱਪਾ ਕਰਨ ਲੱਗ ਪਿਆ ਤੇ ਰਾਮਕਲੀ ਜਿਹੜੀ ਆ ਆਨੰਦ ਕਿਸ਼ੋਰ ਦੀ ਪਤਨੀ ਆ, ਫਿਰ ਉਹਨਾਂ ਦੇ ਘਰ ਇੱਕ ਬੱਚੀ ਹੋਈ ਤੇ ਉਹ ਬੱਚੀ ਦਾ ਨਾਮ ਮਾਧੁਰੀ ਰੱਖਿਆ ਤੇ ਉਹ ਪਿੰਡ ਦੇ ਸਕੂਲ ਦੇ ਸਰਕਾਰੀ ਸਕੂਲ ਵਿੱਚ ਹੀ ਉਹ ਪੜ੍ਹਨ ਲਾਤੀ ਤੇ ਉੱਥੇ ਫੱਟੀ ਪੋਚ ਪੋਚ ਕੇ ਤੇ ਉਹ ਲਿਖ ਰਹੀ ਆ ਊੜਾ ਐੜਾ। ਤੇ ਦੂਜੇ ਬੰਨੇ ਸੀਨ ਇੱਕ ਇਹ ਹੈ ਕਿ ਉਸੇ ਪਿੰਡ ਦਾ ਜਿਹੜਾ ਬਾਪੂ ਅਛਰ ਸਿੰਘ ਹੈ, ਉਹਦਾ ਪੋਤਾ ਜਿਹੜਾ ਲੁਧਿਆਣੇ ਪੜ੍ਹਦਾ ਹੈ ਤੇ ਉਹਦਾ ਪਿਓ ਉਹਨੂੰ ਕਾਰ ਦੇ ਵਿੱਚ ਲੁਧਿਆਣੇ ਕਨਵੈਂਟ ਸਕੂਲ 'ਚ ਲੈ ਕੇ ਜਾਂਦਾ ਹੈ, ਲੈ ਕੇ ਆਉਂਦਾ, ਵਾਪਸ ਆਉਂਦਾ। ਇੱਥੇ ਅਹ, ਦੋ ਗੱਲਾਂ ਨੇ। ਆਇਆ ਨੰਦ ਕਿਸ਼ੋਰ ਰਿਜ਼ਕ ਵਾਸਤੇ, ਰਿਜ਼ਕ ਤੇ ਅਹ, ਜਿਹੜੀ ਅਹ, ਅੱਖਰ ਆ ਉਹਦਾ ਰਿਸ਼ਤਾ ਹੈ ਤੇ ਦੂਜੇ ਪਾਸੇ ਇੱਕ ਇੱਛਾ ਦਾ ਰਿਸ਼ਤਾ ਹੈ, ਅਹ, ਅੱਖਰਾਂ ਦਾ ਤੇ ਆਕਾਂਖਿਆ ਦਾ ਰਿ- ਰਿਸ਼ਤਾ ਜਿਹੜਾ ਅਛਰ ਸਿੰਘ ਦਾ। ਸੋ ਇਹ ਸਾਫ਼ ਹੈ ਕਿ ਅਹ, ਭਾਸ਼ਾ ਬੋਲੀ ਜਿਹੜੀ ਹੈ, ਜਦੋਂ ਕਿਤੇ ਵੀ ਤੁਸੀਂ ਜਾਂਦੇ ਆ, ਉਹ ਤੁਹਾਡੀ ਵਾਹਕ ਬਣਦੀ ਹੈ। ਜਿਹੜੇ ਇਹ ਲੋਕ ਆਏ ਨੇ ਉੱਤਰ ਪ੍ਰਦੇਸ਼ ਤੋਂ, ਬਿਹਾਰ ਤੋਂ ਇੱਥੇ, ਜਿਨ੍ਹਾਂ ਨੂੰ ਮੈਂ ਅੰਤਰਰਾਜੀ ਮਜ਼ਦੂਰ ਕਹਿੰਦਾ, ਆਮ ਤੌਰ ਉੱਤੇ ਪਰਵਾਸੀ ਕਿਹਾ ਜਾਂਦਾ, ਇਹਦੇ ਬਾਰੇ ਵੀ ਆਪਾਂ ਗੱਲ ਕਰਦੇ ਹਾਂ। ਅੰਤਰਰਾਜੀ ਮਜ਼ਦੂਰ ਅਸੀਂ ਇਸ ਕਰਕੇ ਕਹਿੰਦੇ ਹਾਂ ਕਿ ਪ੍ਰਵਾਸ ਦੋ ਤਰ੍ਹਾਂ ਦਾ ਹੁੰਦਾ ਹੈ। ਇੱਕ ਦੇਸ਼ ਤੋਂ ਜਦੋਂ ਅਸੀਂ ਵਿਦੇਸ਼ਾਂ 'ਚ ਜਾਂਦੇ ਹਾਂ, ਉਹ ਪ੍ਰਵਾਸ ਹੈ। ਇੱਕ ਦੇਸ਼ ਦੇ ਅੰਦਰ ਪ੍ਰਵਾਸ ਹੈ, ਜਿਹਨੂੰ ਆਪਾਂ ਅੰਦਰੂਨੀ ਪ੍ਰਵਾਸ ਕਹਿੰਦੇ ਹਾਂ। ਅੰਦਰੂਨੀ ਪ੍ਰਵਾਸ ਜਿਹੜਾ ਆ, ਉਹ ਭਾਰਤ ਵਿੱਚ ਚਾਲੀ ਕਰੋੜ ਦੇ ਕਰੀਬ ਹੈ। ਭਾਰਤ ਦੀ ਕੁੱਲ ਆਬਾਦੀ ਇੱਕ ਇੱਕ ਅਰਬ ਬਿਆਲੀ ਕਰੋੜ ਹੈ, ਜਦੋਂ ਚਾਲੀ ਕਰੋੜ ਇੱਕ ਕਿਸਮ ਦਾ ਅੰਦਰੂਨੀ ਪ੍ਰਵਾਸੀ ਲੋਕ ਨੇ, ਜਿਨ੍ਹਾਂ ਨੂੰ ਇੰਟਰਸਟੇਟ ਲੇਬਰ ਕਿਹਾ ਜਾ ਸਕਦਾ। ਉਹਨਾਂ ਦੀ ਜੌਬ ਕਿਸੇ ਵੀ ਕਿਸਮ ਦੀ ਹੋ ਸਕਦੀ ਆ, ਉਹ ਦਿਹਾੜੀਦਾਰ ਵੀ ਹੋ ਸਕਦੇ, ਉਹ ਵਾਈਟ ਕਾਲਰ ਜੌਬ ਵਾਲੇ ਵੀ ਹੋ ਸਕਦੇ। ਚਾਲੀ ਕਰੋੜ ਲੋਕ ਹੈ। ਜੇ ਇਸ ਤਰ੍ਹਾਂ, ਜਿਸ ਤਰ੍ਹਾਂ ਦਾ ਮਾਹੌਲ ਪੰਜਾਬ 'ਚ ਕਈ ਵਾਰੀ ਬਣਦਾ ਹੈ ਤੇ ਹੁਣ ਫੇਰ ਬਣਿਆ, ਜੇ ਇਸ ਤਰ੍ਹਾਂ ਦਾ ਮਾਹੌਲ ਬਾਕੀ ਸੂਬਿਆਂ 'ਚ ਵੀ ਹੋ ਜਾਵੇ ਤਾਂ ਫਿਰ ਘੱਟੋ ਘੱਟ ਸਵਾ ਕਰੋੜ ਦੇ ਕਰੀਬ ਜਿਹੜੇ ਪੰਜਾਬੀ ਬਾਕੀ ਸੂਬਿਆਂ 'ਚ ਰਹਿੰਦੇ ਆ, ਉਹਨਾਂ ਤੇ ਵੀ ਸੰਕਟ ਆਏਗਾ। ਮੈਨੂੰ ਯਾਦ ਹੈ ਕਿ ਕਿਸਾਨ ਅੰਦੋਲਨ 'ਚ ਜਦੋਂ ਅਸੀਂ ਗਏ ਤੇ ਅਸੀਂ ਰਾਜਸਥਾਨ ਬਾਰਡਰ ਪਲਵਲ ਜਦੋਂ ਗਏ, ਉੱਥੇ ਇੱਕ ਅਹ, ਮੱਧ ਪ੍ਰਦੇਸ਼ ਤੋਂ ਅਹ, ਜਥਾ ਆਇਆ ਹੋਇਆ ਸੀ ਅਹ, ਕਿਸਾਨਾਂ ਦਾ, ਪੰਜਾਬੀ ਕਿਸਾਨਾਂ ਦਾ। ਤੇ ਉਹਨਾਂ ਨਾਲ ਜਦੋਂ ਅਸੀਂ ਗੱਲ ਕਰ ਰਹੇ ਸੀ, ਉਹਨਾਂ ਨੇ ਬੜਾ ਡਰ ਪ੍ਰਗਟ ਕੀਤਾ ਇਸ ਗੱਲ ਦਾ। ਕਹਿੰਦੇ ਪੰਜਾਬ 'ਚ ਕੁਝ ਵੀ ਹੁੰਦਾ ਨਾ ਜੀ, ਤੇ ਸਾਡੇ ਦਿਲ ਏਦਾਂ ਏਦਾਂ ਧੜਕਣ ਲੱਗ ਪੈਂਦੇ ਆ ਵੀ ਕਦੋਂ ਹੁਣ ਸਾਡੇ ਤੇ ਉਹ ਸਾਰੇ ਸੰਕਟ ਆ ਜਾਣੇ ਆ। ਸੋ ਪੰਜਾਬ 'ਚ ਇਹਨਾਂ ਦਿਨਾਂ ਦੇ ਵਿੱਚ ਇੱਕ ਘਟਨਾ ਵਾਪਰੀ ਜਿਹੜੀ ਬਹੁਤ ਗਲਤ ਘਟਨਾ ਹੈ। ਇੱਕ ਬੱਚੇ ਨਾਲ ਜਿਸ ਕਿਸਮ ਦਾ ਹੋਇਆ, ਬੱਚੇ ਨੂੰ ਮਾਰ ਵੀ ਦਿੱਤਾ ਗਿਆ। ਉਹ ਦੋਸ਼ੀ ਹੈ ਜਿਹੜਾ, ਉਹਨੂੰ ਲਾਜ਼ਮੀ ਅ, ਸਜ਼ਾ ਜਿਹੜੀ ਆ ਮਿਲਣੀ ਹੀ ਚਾਹੀਦੀ ਆ। ਪਰ ਇੱਕ ਕ੍ਰਾਈਮ ਜਿਹੜਾ ਹੋਇਆ, ਉਸ ਕ੍ਰਾਈਮ ਕਰਕੇ ਸਾਰੇ ਭਾਈਚਾਰੇ ਨੂੰ ਇਦਾਂ ਸਮਝ ਲੈਣਾ ਕਿ ਇਹੀ ਕ੍ਰਾਈਮ ਕਰਦੇ ਆ। ਤਾਂ ਮੈਨੂੰ ਯਾਦ ਆਉਂਦਾ ਕਿ ਗੌਰਵ ਯਾਦਵ ਜਿਹੜੇ ਅੱਜ ਕੱਲ੍ਹ ਪੰਜਾਬ ਪੁਲਿਸ ਦੇ ਮੁਖੀ ਹੈ, ਉਹਨਾਂ ਨੇ ਜਦੋਂ ਜਲੰਧਰ ਦੇ ਐਸਐਸਪੀ ਸੀ ਤੇ ਇੱਕ ਡਾਟਾ ਜਿਹੜਾ ਇਕੱਠਾ ਕੀਤਾ ਸੀ, ਜਿਹਦੇ ਚੋਂ ਇਹ ਸਾਫ਼ ਹੋ ਰਿਹਾ ਸੀ ਕਿ ਜਿਹੜਾ ਛਿਆਨਵੇਂ ਪਰਸੈਂਟ ਕ੍ਰਾਈਮ ਹੈ ਪੰਜਾਬ ਦੇ ਵਿੱਚ, ਉਹ ਪੰਜਾਬ 'ਚ ਰਹਿਣ ਵਾਲੇ ਲੋਕ ਕਰਦੇ ਆ। ਜਿਹੜੇ ਬਾਕੀ ਚਾਰ ਪਰਸੈਂਟ ਆ ਛੋਟੇ-ਮੋਟੇ ਅਪਰਾਧ, ਜਿਹੜੇ ਵੱਡੇ ਅਪਰਾਧ ਹੈ, ਵੱਡੇ ਕ੍ਰਾਈਮ ਜਿਹੜੇ ਆ, ਇਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੇ ਕ੍ਰਾਈਮ ਹੋਏ, ਅਸੀਂ ਉਹ ਬਹੁਤੀਆਂ ਘਟਨਾਵਾਂ ਦਾ ਜ਼ਿਕਰ ਨਹੀਂ ਕਰਨਾ ਚਾਹੁੰਦੇ। ਵੱਡੇ ਕ੍ਰਾਈਮ ਜਿਹੜੇ ਆ ਉਹ ਪੰਜਾਬ 'ਚ ਰਹਿਣ ਵਾਲੇ ਲੋਕ ਹੀ ਕਰਦੇ। ਜਿਸ ਤਰ੍ਹਾਂ ਹੁਣ ਪੰਜਾਬ ਦੇ ਵਿੱਚ ਗੈਂਗਸਟਰਵਾਦ ਸ਼ੁਰੂ ਹੋ ਗਿਆ, ਉਹ ਵੀ ਆਪਾਂ ਨੂੰ ਪਤਾ ਹੈ। ਸੋ ਅੰਦਰੂਨੀ ਪ੍ਰਵਾਸ ਜਿਹੜੇ ਲੋਕ ਕਰਕੇ ਇੱਥੇ ਆਏ ਨੇ ਉਹ ਦਸ ਲੱਖ ਦੇ ਕਰੀਬ ਹੈ। ਦੋ ਦੋ ਹਜ਼ਾਰ ਤੇਈ ਦਾ ਅੰਕੜਾ ਵੀ ਦਸ ਲੱਖ ਦੇ ਕਰੀਬ ਜਿਹੜੇ ਆ ਵੱਖ-ਵੱਖ ਖੇਤਰਾਂ ਦੇ ਵਿੱਚ ਵੱਖ-ਵੱਖ ਕਿੱਤਿਆਂ 'ਚ ਕੰਮ ਕਰਨ ਵਾਲੇ ਲੋਕ ਬਿਹਾਰ, ਯੂਪੀ ਜਾਂ ਬਾਕੀ ਸੂਬਿਆਂ ਤੋਂ ਆਏ ਹੋਏ ਆ। ਤੇ ਸਾਡੀ ਆਰਥਿਕਤਾ ਜਿਹੜੀ ਸਾਡੀ ਪੰਜਾਬ ਦੀ, ਸਾਡੇ ਘਰਾਂ ਦੇ ਕੰਮਕਾਰ, ਸਾਡੀ ਖੇਤੀਬਾੜੀ, ਸਾਡੀ ਇੰਡਸਟਰੀ, ਈਵਨ ਦਸਤਕਾਰੀ ਦੇ ਬਾਕੀ ਸਾਰੇ ਕੰਮ, ਜਿਹੜੇ ਛੋਟੇ-ਛੋਟੇ ਹੋਰ ਕੰਮ ਹੈ, ਜੇ ਤੁਸੀਂ ਘਰ 'ਚ ਕੋਈ ਵੀ ਕੰਮ ਕਰਾਉਣਾ ਤੁਹਾਨੂੰ ਪੰਜਾਬੀ ਮਜ਼ਦੂਰ ਨਹੀਂ ਲੱਭਦਾ। ਅਸੀਂ ਸਾਡੇ ਬੱਚੇ ਜਿਹੜੇ ਆ ਉਹ ਵਿਦੇਸ਼ਾਂ 'ਚ ਮਜ਼ਦੂਰੀ ਕਰਦੇ ਆ ਤੇ ਡੇਢ ਕਰੋੜ ਦੇ ਕਰੀਬ ਵਿਦੇਸ਼ਾਂ 'ਚ ਪੰਜਾਬੀ ਰਹਿੰਦੇ ਆ। ਕੁੱਲ ਮਿਲਾ ਕੇ ਅਸੀਂ ਜੇ ਗੱਲ ਕਰੀਏ ਤਾਂ ਲਗਭਗ ਸਵਾ ਤਿੰਨ ਕਰੋੜ ਦੀ ਆਬਾਦੀ ਪੰਜਾਬ ਦੀ ਹੈ, ਜਿਹਦੇ 'ਚ ਨੱਬੇ ਫੀਸਦੀ ਪੰਜਾਬੀ ਹੈ ਤੇ ਬਾਕੀ ਹੋਰ ਲੋਕ ਨੇ। ਤੇ ਇੱਕ ਸਵਾ ਕਰੋੜ ਦੇ ਕਰੀਬ ਲੋਕ ਜਿਹੜੇ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਪੰਜਾਬੀ ਰਹਿੰਦੇ ਆ, ਉਹਨਾਂ ਤੇ ਵੀ ਸੰਕਟ ਆ ਸਕਦਾ ਜੇ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਤਿੱਖਾ ਜਿਹੜਾ ਹੋ ਗਿਆ। ਤੇ ਡੇਢ ਕਰੋੜ ਦੇ ਕਰੀਬ ਬਾਹਰ ਵਿਦੇਸ਼ਾਂ 'ਚ ਪੰਜਾਬੀ ਬੈਠੇ ਆ, ਕੈਨੇਡਾ, ਅਮਰੀਕਾ, ਇੰਗਲੈਂਡ, ਬਾਕੀ ਛੋਟੇ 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 ਮੁਲਕਾਂ ਦੇ ਵਿੱਚ ਵੀ। ਪੰਜਾਬ 'ਚ ਕੁਝ ਲੋਕਾਂ ਨੇ ਇਸ ਨੂੰ ਇਸ ਢੰਗ ਨਾਲ ਮੁੱਦਾ ਬਣਾ ਲਿਆ ਵੀ ਇੱਕ ਨਫ਼ਰਤ ਦਾ ਮਾਹੌਲ ਪੈਦਾ ਹੋ ਗਿਆ। ਭਈਆ ਵੈਸੇ ਜਿਹੜਾ ਆਮ ਤੌਰ ਤੇ ਬਹੁਤ ਸਤਿਕਾਰ ਇੱਕ ਲਫ਼ਜ਼ ਹੈਗਾ, ਮਤਲਬ ਭਰਾ ਹੀ ਹੁੰਦਾ ਭਈਆ ਦਾ ਮਤਲਬ। ਅਸੀਂ ਇੱਥੇ ਜਿਹੜਾ ਸੰਬੋਧਨ ਕਰਦੇ ਭਈਆ, ਉਹਦੇ 'ਚ ਭਾਵ ਨਫ਼ਰਤ ਦਾ ਆ ਜਾਂਦਾ ਹੈ। ਸੋ ਪੰਜਾਬ ਦਾ ਜਿਹੜਾ ਸੱਭਿਆਚਾਰ ਹੈ, ਪੰਜਾਬ ਦਾ ਜਿਹੜਾ ਅਸੀਂ ਜਿਹਨੂੰ ਕਹਿੰਦੇ ਆ ਕਿ ਗੁਰਾਂ ਦੀ ਸਾਡੀ ਇਹ ਧਰਤੀ ਹੈ, ਉਹਨਾਂ ਦੇ ਉਪਦੇਸ਼ ਤਾਂ ਇਹੀ ਹੈ ਕਿ ਏਕ ਨੂਰ ਸੇ ਸਭ ਜਗ ਉਪਜਾ, ਨਾ ਹੀ ਕੋਈ ਵੈਰੀ ਹੈ ਤੇ ਨਾ ਕੋਈ ਬੇਗਾਨਾ ਹੈ, ਤੇ ਮਾਨਸ ਕੀ ਜਾਤ ਏਕੋ ਪਹਿਚਾਨਬੋ। ਗੁਰੂ ਸਾਹਿਬਾਨ ਦੇ ਤਾਂ ਇਹੀ ਸੰਦੇਸ਼ ਨੇ। ਤੇ ਸਾਨੂੰ ਆਪਣਾ ਇਹ ਜਿਹੜਾ ਰਵਾਇਤ ਹੈ, ਸਾਨੂੰ ਆਪਣਾ ਅਤੀਤ ਨੂੰ ਇਹਨੂੰ ਦੇਖਦਿਆਂ ਹੋਇਆਂ ਇਹਨੂੰ ਕਾਇਮ ਰੱਖਣਾ ਚਾਹੀਦਾ। ਜਿਹੜੇ ਲੋਕ ਇਹਨੂੰ ਆਪਣੀ ਰਾਜਨੀਤੀ ਬਣਾ ਰਹੇ ਨੇ, ਚਾਹੇ ਉਹ ਰਾਜਨੀਤੀ 'ਚ ਨੇ, ਤੇ ਕਈ ਲੋਕ ਇਦਾਂ ਦੇ ਵੀ ਜਿਹੜੇ ਰਾਜਨੀਤੀ 'ਚ ਨਹੀਂ, ਪਰ ਉਹਨਾਂ ਦੀ ਵੀ ਇਹ ਰਾਜਨੀਤੀ ਹੈ, ਇੱਕ ਨਫ਼ਰਤ ਦਾ ਮਾਹੌਲ ਤਿਆਰ ਕਰਕੇ ਉਹ ਆਪਣੇ ਆਪਣੇ ਹਿੱਤ ਪੂਰਨਾ ਚਾਹੁੰਦੇ ਆ। ਪੰਜਾਬ ਹਿਲ ਜਾਏਗਾ। ਮੈਨੂੰ ਯਾਦ ਹੈ ਉਹ ਦ੍ਰਿਸ਼ ਤੁਹਾਨੂੰ ਵੀ ਯਾਦ ਹੋਣਗੇ ਕਿ ਕਿੱਦਾਂ ਲੁਧਿਆਣੇ ਦੇ ਸਟੇਸ਼ਨਾਂ ਦੇ ਉੱਤੇ ਇਦਾਂ ਬੈਨਰ ਲੈ ਕੇ ਅਸੀਂ ਖੜੇ ਹੁੰਦੇ ਆ, ਪੰਜਾਬੀ ਕਿਸਾਨ ਸਾਡੇ, ਵੀ ਆਓ ਸਾਡੇ ਖੇਤਾਂ 'ਚ ਆਓ, ਝੋਨਾ ਲਾਉਣਾ ਆ, ਤੁਹਾਨੂੰ ਫ੍ਰੀ ਰਿਹਾਇਸ਼ ਮਿਲੇਗੀ, ਫ੍ਰੀ ਖਾਣਾ ਮਿਲੇਗਾ। ਬਹੁਤ ਕੁਝ ਉਲਟ ਪੁਲਟ ਹੋ ਜਾਏਗਾ। ਸੋ ਸਾਡੀ ਇਹ ਕੋਸ਼ਿਸ਼ ਹੈ ਜਾਂ ਆਪਣਾ ਸਾਰਿਆਂ ਦਾ ਯਤਨ ਹੋਣਾ ਚਾਹੀਦਾ ਕਿ ਜਿੱਥੇ ਕਿਤੇ ਵੀ ਗੱਲ ਹੋ ਸਕਦੀ ਹੋਵੇ ਤਾਂ ਆਪਾਂ ਏਕਤਾ ਦੀ ਗੱਲ ਕਰੀਏ। ਦੇਸ਼ ਦੇ ਅੰਦਰਲੇ ਪ੍ਰਵਾਸ ਨੂੰ ਹੋਰ ਢੰਗ ਹੋਰ ਢੰਗ ਨਾਲ ਦੇਖਣ ਦੀ ਜ਼ਰੂਰਤ ਹੈ। ਕੁਝ ਵਿਦਵਾਨ ਕਹਿੰਦੇ ਆ ਕਿ ਦੇਖੋ, ਜੇ ਤੁਸੀਂ ਵਿਦੇਸ਼ਾਂ ਦੀ ਗੱਲ ਕਰਦੇ ਆ ਤੇ ਉੱਥੇ ਸਾਨੂੰ ਵੀਜ਼ਾ ਲੈਣਾ ਪੈਂਦਾ, ਉੱਥੇ ਪਾਸਪੋਰਟ ਜ਼ਰੂਰੀ ਹੁੰਦਾ ਹੈ, ਹਨਾ।
ਵੀ ਭਾਰਤ ਵਿੱਚ ਤਾਂ ਸਾਨੂੰ ਵੀ ਵੀਜ਼ਾ ਨਹੀਂ ਲੈਣਾ ਪੈਂਦਾ। ਜੇ ਉੱਤਰਾਖੰਡ ਦੇ ਅਹ, ਜਿਹੜੇ ਅ, ਅਸੀਂ ਆਬਾਦ ਕੀਤੇ ਜੰਗਲ ਜਾਂ ਯੂਪੀ ਦੇ ਜੰਗਲ ਆਬਾਦ ਕੀਤੇ, ਰਾਜਸਥਾਨ ਦੇ ਰੇਤੇ ਆਬਾਦ ਕੀਤੇ ਆ, ਉੱਤੇ ਉੱਥੇ ਅਸੀਂ ਕੋਈ ਵੀਜ਼ਾ ਲੈ ਕੇ ਤਾਂ ਨਹੀਂ ਗਏ। ਜਾਂ ਜਿਹੜਾ ਟਰੱਕਿੰਗ ਦਾ ਸਾਡਾ ਕੰਮ ਪੱਛਮੀ ਬੰਗਾਲ ਤੱਕ ਫੈਲਿਆ ਹੋਇਆ ਪੰਜਾਬੀਆਂ ਦਾ, ਉੱਥੇ ਅਸੀਂ ਵੀਜ਼ਾ ਲੈ ਕੇ ਨਹੀਂ ਗਏ। ਉਹ ਦੇਸ਼ ਦਾ ਜਿਹੜਾ ਅੰਦਰਲਾ ਪ੍ਰਵਾਸ ਹੈ, ਚਾਲੀ ਕਰੋੜ ਜਿਹੜੇ ਕਰੀਬ ਲੋਕ ਹੈ, ਉਹ ਇਸ ਦੇਸ਼ ਦੇ ਵਸਨੀਕ ਹੈ। ਹਾਂ, ਕੁਝ ਸੂਬਿਆਂ ਦੀਆਂ ਵੱਖਰੀਆਂ ਹਾਲਤਾਂ ਹੁੰਦੀਆਂ, ਉਹਨਾਂ ਨੂੰ ਵਿਸ਼ੇਸ਼ ਰਾਜ ਦਾ ਜਿੱਥੇ ਦਰਜਾ ਮਿਲਦਾ, ਉੱਥੇ ਜ਼ਮੀਨਾਂ ਖਰੀਦਣ ਦਾ ਮਾਮਲਾ ਵੀ ਹੈ। ਪੰਜਾਬ 'ਚ ਵੀ ਜਿਹੜਾ ਜ਼ਮੀਨਾਂ ਖਰੀਦਣ ਵਾਲਾ ਇਸ਼ੂ ਵੀ ਹੈ, ਅਹ ਜੇ ਕੋਈ ਖਰੀਦ ਵੀ ਲਏਗਾ ਜ਼ਮੀਨ, ਮਤਲਬ ਵੱਡਾ ਕਾਰੋਬਾਰੀ ਵੀ, ਜਿਹੜੇ ਸਾਡੇ ਵਰਗੇ ਜਿਹੜੇ ਬੰਦੇ, ਅਸੀਂ ਵੀ ਨਹੀਂ ਜ਼ਮੀਨ ਖਰੀਦ ਸਕਦੇ, ਤੇ ਇਹਨਾਂ ਅੰਤਰਰਾਜੀ ਮਜ਼ਦੂਰਾਂ ਨੇ ਕਿਹੜੀਆਂ ਜ਼ਮੀਨਾਂ ਖਰੀਦਣੀਆਂ? ਜੇ ਕੋਈ ਖਰੀਦ ਵੀ ਲਏਗਾ, ਜੇ ਕੋਈ ਇੱਥੇ ਸਥਾਈ ਨਿਵਾਸ ਕਰਨਾ ਵੀ ਚਾਹੁੰਦਾ, ਤਾਂ ਤਿੰਨ ਚਾਰ ਮਰਲੇ ਦਾ ਆਪਣਾ ਘਰ ਲੈ ਲੂਗਾ, ਇਸ ਤੋਂ ਵੱਧ ਕੁਝ ਨਹੀਂ ਹੈ। ਸੋ ਇੱਕ ਵਾਰ ਫਿਰ ਬੇਨਤੀ ਕਰ ਰਹੇ ਹਾਂ ਕਿ ਇਸ ਗੱਲ ਨੂੰ ਆਪਾਂ ਅਹ, ਪਰਖੀਏ, ਸੋਚੀਏ ਤੇ ਇਸ ਗੱਲ ਨੂੰ ਕਾਇਮ ਕਰੀਏ ਕਿ ਪੰਜਾਬ ਦੇ ਵਿੱਚ ਘੱਟੋ ਘੱਟ ਨਫ਼ਰਤ ਦਾ ਮਾਹੌਲ ਪੈਦਾ ਨਾ ਕੀਤਾ ਜਾਏ। ਤੇ ਇੱਕ ਵਾਰ ਫਿਰ ਬੇਨਤੀ ਕਰ ਰਹੇ ਹਾਂ ਕਿ ਸਾਡੇ ਇਸ ਚੈਨਲ ਨੂੰ ਤੁਸੀਂ ਜੇ ਫੇਸਬੁੱਕ ਤੇ ਸੁਣ ਰਹੇ ਹੋ ਤਾਂ ਫਾਲੋ ਕਰੋ, ਤੇ YouTube ਦੇ ਉੱਤੇ ਜਾ ਕੇ ਤੁਸੀਂ ਜ਼ਰੂਰ ਇਹਨੂੰ, ਜਿਨ੍ਹਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀ- ਕੀਤਾ, ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਆਪਣੀ ਗੱਲ ਜਿਹੜੀ ਹੈ ਦੂਰ ਤੱਕ ਜਾ ਸਕੇ। ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।